ਅਸੀਂ ਕੱਲ੍ਹ ਆਪਣਾ ਦਸ ਜੁਲਾਈ ਦੋ ਹਜ਼ਾਰ ਚੌਵੀ ਨੂੰ ਆਪਣਾ ਚੁਤਾਲੀਵਾਂ ਸਰਕਾਰ ਦਾ ਉਰਸ ਮਨਾ ਰਹੇ ਹਾਂ, ਜਿਹਦੇ ਵਿੱਚ ਦੂਰੋਂ ਦੂਰੋਂ ਸੰਗਤਾਂ ਆਉਂਦੀਆਂ ਨੇ, ਜਿਨ੍ਹਾਂ ਦੀ ਮੁਰਾਦਾਂ ਪੂਰੀਆਂ ਹੁੰਦੀਆਂ ਨੇ। ਅਤੇ ਇਸ ਸਾਲ ਵੀ ਬੜੀ ਬੜੀ ਦੂਰੋਂ ਜਲੰਧਰ, ਲੁਧਿਆਣਾ, ਪੰਜਾਬ ਦੇ ਵਿੱਚੋਂ ਤਾਂ ਹੈ ਹੀ ਹੈ, ਇਸ ਤੋਂ ਇਲਾਵਾ ਯੂਪੀ, ਹਰਿਆਣਾ, ਹਿਮਾਚਲ ਤੋਂ ਵੀ ਸੰਗਤ ਆ ਰਹੀ ਆ। ਅਤੇ ਜਿਹੜੇ ਵੀ ਆਈ ਪੀ ਆ ਰਹੇ ਨੇ, ਉਹਨਾਂ ਵਿੱਚੋਂ ਐਮ ਪੀ ਸਾਹਿਬ ਔਜਲਾ ਜੀ ਆ ਰਹੇ ਨੇ ਕੱਲ੍ਹ। ਉਹ ਵੀ ਆਪਣਾ ਇੱਥੇ ਸਰਕਾਰ ਦੇ ਦਰਸ਼ਨ ਕਰਨਗੇ ਅਤੇ ਆਪਣੀ ਮੁਰਾਦਾਂ ਪੂਰੀਆਂ ਕਰਨਗੇ। ਮੈਡਮ ਸੋਨੀਆ ਕੌਂਸਲਰ ਵੀ ਆ ਰਹੇ ਨੇ ਕੱਲ੍ਹ।
ਮੇਲੇ ਦਾ ਕਿੰਨੇ ਵਜੇ ਦਾ ਟਾਈਮ ਹੈਗਾ ਕੱਲ੍ਹ ਦਾ, ਕਵਾਲ ਦਾ, ਕੀ ਕਹਿਣਾ ਚਾਹੁੰਦੇ ਹੋ ਸੰਗਤਾਂ ਨੂੰ?
ਜਿਹੜਾ ਜੀ ਗੋਸਲ ਹੈ ਸਰਕਾਰ ਦਾ, ਅਸੀਂ ਚਾਰ ਵਜੇ ਕਰਨੇ ਆ। ਜਿਹੜਾ ਲੰਗਰ ਹੈ ਸਾਡਾ ਅਟੂਟ ਲੰਗਰ ਦੋ ਵਜੇ ਸ਼ੁਰੂ ਹੋ ਜਾਂਦਾ, ਜਿਹੜਾ ਸਾਰੀ ਰਾਤ ਚੱਲਦਾ ਰਹਿੰਦਾ ਹੈ। ਅਤੇ ਜਿਹੜੀ ਕਵਾਲੀ, ਮਹਿਫਿਲ ਕਵਾਲੀ ਹੈ, ਉਹ ਨੌ ਵਜੇ ਸ਼ੁਰੂ ਹੁੰਦੀ ਹੈ।
ਸੰਗਤਾਂ ਵਾਸਤੇ ਕੀ ਪ੍ਰਬੰਧ ਕੀਤੇ ਗਏ ਜੀ ਤੁਹਾਡੇ ਵੱਲੋਂ?
ਸੰਗਤਾਂ ਵਾਸਤੇ ਲੰਗਰ ਦਾ ਪ੍ਰਬੰਧ ਖਾਸ ਕਰਕੇ ਕੀਤਾ ਗਿਆ, ਪਾਣੀ ਦਾ ਅਰੇਂਜਮੈਂਟ ਪੂਰਾ ਕੀਤਾ ਗਿਆ। ਇਸ ਤੋਂ ਇਲਾਵਾ ਅਸੀਂ ਐਂਬੂਲੈਂਸ ਦਾ ਵੀ ਅਰੇਂਜਮੈਂਟ ਕੀਤਾ, ਡਾਕਟਰੀ ਸਹਾਇਤਾ ਵਾਸਤੇ ਵੀ ਅਰੇਂਜਮੈਂਟ ਕੀਤਾ, ਤਾਂ ਜੋ ਕੋਈ ਕਿਸੇ ਤਰ੍ਹਾਂ ਦੀ ਮਨ ਘੜਤ ਕੋਈ ਕਿਸੇ ਤਰ੍ਹਾਂ ਦੀ ਵੀ ਕੋਈ ਘਟਨਾ ਹੁੰਦੀ ਆ ਤਾਂ ਉਸ ਦਾ ਬਚਾਅ ਕੀਤਾ ਜਾਵੇ। ਅਤੇ
ਬਾਬਾ ਜੀ, ਮਾਨ- ਮਾਨਤਾ ਦੱਸੋ ਕੀ ਦਰਗਾਹ ਦੀ ਮਾਨਤਾ ਕੀ ਹੈ?
ਮਾਨਤਾ ਜੀ ਹੈ ਸੰਨ ਸੰਤਾਲੀ ਤੋਂ ਪਹਿਲਾਂ ਦੀ ਹੈ, ਜਦੋਂ ਜਿਹੜੀ I D H market ਹੈ, ਜਿਹਦਾ ਨਾਂ I D H hospital C, eternal disease ਹੋਸਪਿ hospital, ਇੱਥੇ ਅੰਦਰ ਬਾਬਾ ਜੀ ਦੀ ਦਰਗਾਹ ਸੀ ਅਤੇ ਉਹੋ ਹੀ ਜਿਹੜੀ ਆ ਦਰਗਾਹ ਚੱਲਦੀ ਪਈ ਸੰਤਾਲੀ ਤੋਂ ਪਹਿਲਾਂ ਦੀ। ਅਤੇ ਕਹਿੰਦੇ ਨੇ ਕਿ ਵੀ ਜਿਹੜੇ ਜਿਨ੍ਹਾਂ ਨੂੰ ਹਲਕਾ ਹੋ ਜਾਂਦਾ ਸੀ, ਉਹ ਜ ਜਿਹੜੇ ਪੇਸ਼ੈਂਟ ਸੀ ਇੱਥੇ ਆਉਂਦੇ ਸੀ ਅਤੇ ਉਹ ਜਦੋਂ ਅੰਦਰ ਉਹਨਾਂ ਨੂੰ ਰੱਖਦੇ ਸੀ ਅਤੇ ਉਹ ਬਾਬਾ ਜੀ ਦੀ ਕਿਰਪਾ ਦੇ ਨਾਲ ਆਪਣੇ ਆਪ ਹੀ ਠੀਕ ਹੋ ਜਾਂਦੇ ਸਨ। ਇਸ ਤੋਂ ਇਲਾਵਾ ਜਿਹੜਾ ਬੱਸ ਸਟੈਂਡ ਦੀ ਟੈਂਕੀ ਹੈ, ਇਹਦਾ ਪਾਣੀ ਨਹੀਂ ਸੀ ਚੜ੍ਹਦਾ। ਜਦੋਂ ਪਾਣੀ ਨਹੀਂ ਸੀ ਚੜ੍ਹਦਾ ਤਾਂ ਫਿਰ ਕਿਸੇ ਪੁਰਾਣੇ ਬੰਦੇ ਨੇ ਦੱਸਿਆ ਕਿ ਬਾਬਾ ਜੀ ਦੀ ਇੱਥੇ ਜਗ੍ਹਾ ਆ ਅਤੇ ਤੁਸੀਂ ਇੱਥੇ ਖਵਾਜਾ ਸਾਹਿਬ ਦੀ ਦੇਗ ਦੇਵੋ ਅਤੇ ਫਿਰ ਪਾਣੀ ਉਤਾਂਹ ਨੂੰ ਚੜ੍ਹੇਗਾ। ਫਿਰ ਬਾਬਾ ਜੀ ਦੀ ਕਿਰਪਾ ਦੇ ਨਾਲ ਪਾਣੀ ਚੜ੍ਹਿਆ।
ਇਸ ਤੋਂ ਇਲਾਵਾ ਜਿਹੜਾ ਵੀ ਕੋਈ ਆਪਣਾ ਸੱਚੇ ਮਨ ਦੇ ਨਾਲ ਆਉਂਦਾ ਆ ਅਤੇ ਸਰਕਾਰ ਉਹਦੀ ਮਾਨਤਾ ਪੂਰੀ ਕਰਦੇ ਨੇ, ਜੋ ਵੀ ਉਹਨਾਂ ਦੀਆਂ ਝੋਲੀਆਂ ਭਰਦੇ ਨੇ ਅਤੇ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਲਾਤ ਨਹੀਂ। ਹਰ ਕੋਈ ਇੱਥੋਂ ਝੋਲੀ ਭਰ ਕੇ ਜਾਂਦਾ ਆ, ਕੋਈ ਖਾਲੀ ਨਹੀਂ ਗਿਆ।
ਸ਼ਹਿਰ ਵਾਸੀਆਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਸਰ?
ਸ਼ਹਿਰ ਵਾਸੀਆਂ ਵਾਸਤੇ ਅਪੀਲ ਕਰਨੇ ਆ ਕਿ ਸਾਰੀ ਆਪਣਾ ਦਰਬਾਰ 'ਤੇ ਆ ਕੇ ਸਰਕਾਰ ਦੇ ਦਰਸ਼ਨ ਕਰਨ ਅਤੇ ਆਪਣੀਆਂ ਝੋਲੀਆਂ ਭਰਨ, ਆਪਣੀ ਮੰਨਤਾਂ ਪੂਰੀਆਂ ਕਰਾਉਣ।